ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੁਖਪ੍ਰੀਤ ਨੇ ਆਪਣੇ ਲਫ਼ਜ਼ਾਂ ਨਾਲ ਸਿਮਰਨ ਦੀ ਸਾਰੀ ਚਿੰਤਾ ਹੀ ਜਿੱਕਣ ਕਾਫੂਰ ਕਰ ਦਿੱਤੀ ਸੀ। ਸਿਮਰਨ ਨੂੰ ਲੱਗਾ ਜਿਵੇਂ ਸੁੱਖ ਉਸਦੇ ਦਿਲ ਦੀ ਗੱਲ ਜਾਣ ਗਈ ਹੋਵੇ। ਸੁੱਖ ਨੇ ਹੱਥ ਅੱਗੇ ਕਰਦਿਆਂ ਚਾਹ ਫੜਾਈ ਤੇ ਨਾਲ ਹੀ ਆਪਣੀਆਂ ਗੱਲਾਂ ਦਾ ਰੁਖ ਕਿਧਰੇ ਹੋਰ ਪਾਸੇ ਮੋੜ ਲਿਆ। ਅੱਛਾ ਸੱਚ ਸਿਮਰਨ, ਉਹ ਯਾਦ ਆ ਮੁੰਡਾ ਜਿਹੜਾ ਆਪਾਂ ਨੂੰ ਕੈਂਟੀਨ ਵਿੱਚ ਬੈਠਾ ਮਿਲਿਆ ਸੀ, ਜਿਹਦੇ ਆਲੇ ਦੁਆਲੇ ਬੜੀ ਭੀੜ ਸੀ? ਸੁੱਖ ਇਸ ਵਕਤ ਅੱਖਾਂ ਨਚਾਉਂਦੀ ਹੋਈ ਗੱਲ ਕਰ ਰਹੀ ਸੀ। ਕੌਣ? ਕਿਹਦੀ ਗੱਲ ਕਰ ਰਹੀ ਆਂ ਸੁੱਖ? ਇਹ ਜਵਾਬ ਸਿਮਰਨ ਨੇ ਸ਼ਾਇਦ ਸੋਚ ਸਮਝ ਕੇ ਤੇ ਜਾਣਬੁੱਝ ਕੇ ਜੇ ਦਿੱਤਾ ਸੀ, ਵਰਨਾ ਉਹ ਇੱਕ ਝਲਕ ਤਾਂ ਇਸ ਕਦਰ ਉਸਦੇ ਦਿਲ ਤੇ ਜ਼ਿਹਨ ਵਿੱਚ ਵਸ ਗਈ ਸੀ ਕਿ ਉਹ ਕਦੇ ਵੀ ਉਸ ਨੂੰ ਭੁੱਲ ਨਹੀਂ ਸੀ ਸਕਦੀ। ਹਾਂ ਹਾਂ, ਤੂੰ ਕਿਉਂ ਗੱਲ ਛੇੜਨੀ ਉਹਦੀ? ਨਾਲੇ ਆਪਾਂ ਨੂੰ ਕੀ, ਉਹ ਕਿਹੜਾ ਆਪਣਾ ਕੁਝ ਲੱਗਦਾ? ਉਹ ਤਾਂ ਸਗੋਂ ਆਪਣੀ ਕਲਾਸ ਵਿੱਚ ਵੀ ਨਹੀਂ ਪੜ੍ਹਦਾ, ਫਿਰ ਆਪਾਂ ਉਹਦੇ ਬਾਰੇ ਜਾਣ ਕੇ ਕੀ ਲੈਣਾ, ਹਨਾ ਸਿਮਰਨ? ਏਦਾਂ ਹੀ ਆ ਨਾ? ਸੁਖਪ੍ਰੀਤ ਜਾਣਬੁੱਝ ਕੇ ਚਸਕੇ ਲੈਂਦੀ ਹੋਈ ਬੋਲੀ। ਉਦਾਂ ਪਤਾ ਤਾਂ ਉਹਨੂੰ ਵੀ ਸੀ ਕਿ ਉਸ ਮੁੰਡੇ ਦੇ ਮਹਿਜ਼ ਜ਼ਿਕਰ ਕਰਨ ਨਾਲ ਹੀ ਸਿਮਰਨ ਦੇ ਚਿਹਰੇ ਦੇ ਹਾਵ ਭਾਵ ਪਲੋ ਪਲੀ ਹੀ ਬਦਲ ਗਏ ਸਨ। ਨਹੀਂ ਨਹੀਂ ਸੁੱਖ, ਏਦਾਂ ਦੀ ਕੋਈ ਗੱਲ ਨਹੀਂ ਜਿੱਦਾਂ ਤੂੰ ਸੋਚ ਰਹੀ ਆ। ਨਾਲੇ ਵੈਸੇ ਵੀ ਉਹ ਆਪਣਾ ਸੀਨੀਅਰ ਆ, ਆਪਾਂ ਨੂੰ ਉਹਦੇ ਨਾਲ ਕੀ ਮਤਲਬ ਆ? ਸਿਮਰਨ ਨੇ ਸ਼ਾਇਦ ਕੁਝ ਐਸਾ ਕਿਹਾ ਸੀ ਜੋ ਕਹਿਣਾ ਨਹੀਂ ਸੀ ਚਾਹੁੰਦੀ, ਪਰ ਮੌਕੇ ਦੀ ਨਜ਼ਾਕਤ ਨੂੰ ਵੇਖ ਉਸ ਨੂੰ ਸੁਖਪ੍ਰੀਤ ਨੂੰ ਇਹੋ ਜਵਾਬ ਦੇਣਾ ਹੀ ਠੀਕ ਲੱਗਿਆ। ਫਿਰ ਚਾਹ ਪੀ ਕੇ ਦੋਵੇਂ ਜਣੀਆਂ ਆਪੋ ਆਪਣੇ ਘਰ ਪਰਿਵਾਰ ਦੀਆਂ ਗੱਲਾਂ ਲੈ ਕੇ ਬਹਿ ਗਈਆਂ। ਇਸੇ ਤਰ੍ਹਾਂ ਹੀ ਸ਼ਾਮ ਉਤਰ ਆਈ ਤੇ ਉਹ ਦੋਵੇਂ ਆਪਣੇ ਕਮਰੇ ਦੀ ਬਾਲਕਨੀ ਵਿੱਚ ਜਾ ਖੜੀਆਂ। ਕਿੰਨਾ ਖੂਬਸੂਰਤ ਨਜ਼ਾਰਾ ਆ ਨਾ ਸੁੱਖ? ਤੈਨੂੰ ਪਤਾ ਮੈਨੂੰ ਇਹ ਠੰਡੀਆਂ ਠੰਡੀਆਂ ਜਿਹੀਆਂ ਸ਼ਾਮਾਂ ਕਿੰਨੀਆਂ ਚੰਗੀਆਂ ਲੱਗਦੀਆਂ। ਸਿਮਰਨ ਨੇ ਸਾਹਮਣੇ ਦੇ ਦ੍ਰਿਸ਼ ਨੂੰ ਵੇਖ ਉਤਸ਼ਾਹਿਤ ਹੁੰਦੀ ਹੋਈ ਬੋਲੀ ਸੀ। ਦੂਰ ਕਿਤੋਂ ਪੰਛੀਆਂ ਦੀ ਇੱਕ ਡਾਰ ਉਸਦੇ ਨੈਣਾਂ ਮੂਹਰੋਂ ਦੀ ਲੰਘੀ। ਅਚਾਨਚੱਕ ਇੱਕ ਹਸੀਨ ਜਿਹੀ ਝਲਕ ਉਸਦੇ ਜ਼ਿਹਨ ਵਿੱਚ ਮੁੜ ਤੋਂ ਤਾਜ਼ਾ ਹੋ ਗਈ। ਹਾਏ, ਕਾਸ਼ ਮੈਂ ਉਸਦਾ ਚਿਹਰਾ ਵੇਖ ਪਾਉਂਦੀ। ਸਿਮਰਨ ਨੂੰ ਪਤਾ ਹੀ ਨਹੀਂ ਲੱਗਾ ਕਿ ਕਦ ਉਸਦੇ ਦਿਲ ਦੀ ਗੱਲ ਉਸਦੇ ਬੁੱਲ੍ਹਾਂ ਤੱਕ ਆਣ ਢੁਕੀ। ਉਸ ਨੂੰ ਤਾਂ ਉਦੋਂ ਪਤਾ ਲੱਗਾ ਜਦ ਕੋਲ ਖੜੀ ਸੁੱਖ ਨੇ ਕੂਹਣੀ ਮਾਰ ਕੇ ਉਸ ਨੂੰ ਛੇੜਿਆ ਤੇ ਸਿਮਰਨ ਵਿਚਾਰੀ ਚਕਰਾ ਕੇ ਜਿਹੀ ਰਹਿ ਗਈ। ਅੱਛਾ, ਤਾਂ ਗੱਲ ਇੱਥੇ ਤੱਕ ਪਹੁੰਚ ਗਈ। ਚੱਲ ਆਪਾਂ ਉਧਰ ਨੂੰ ਗੇੜਾ ਕੱਢ ਕੇ ਆਉਂਦੇ ਹਾਂ, ਕੀ ਪਤਾ ਉਸ ਪਾਸੇ ਦਰਸ਼ਨ ਹੋ ਹੀ ਜਾਣ।
ਸੁੱਖ ਨੇ ਮੁੰਡਿਆਂ ਦੇ ਹੋਸਟਲ ਵੱਲ ਇਸ਼ਾਰਾ ਕੀਤਾ। ਸਿਮਰਨ ਨੂੰ ਲੱਗਾ ਜਿਵੇਂ ਉਹ ਉੱਥੇ ਜਾਣ ਦੀ ਗੱਲ ਕਰ ਰਹੀ ਹੋਵੇ, ਇਸ ਲਈ ਉਸਨੇ ਸੁੱਖ ਨੂੰ ਉਸਦਾ ਹੱਥ ਘੁੱਟਦੇ ਹੋਏ ਚੁੱਪ ਕਰਵਾ ਦਿੱਤਾ ਤੇ ਆਪ ਅੰਦਰ ਕਮਰੇ ਵਿੱਚ ਜਾ ਕਿਤਾਬਾਂ ਨਾਲ ਰੁੱਝ ਗਈ। ਉਸਦੇ ਅੰਦਰੋਂ ਆਉਂਦਿਆਂ ਹੀ ਸੁੱਖ ਉਸ ਨੂੰ ਧੱਕੇ ਨਾਲ ਫੜ ਕੇ ਮੁੜ ਤੋਂ ਬਾਹਰ ਖਿੱਚ ਲਿਆਈ ਤੇ ਇੱਕ ਥਾਂ ਵੱਲ ਇਸ਼ਾਰਾ ਕਰਦੀ ਹੋਈ ਕਹਿਣ ਲੱਗੀ, "ਉਹ ਵੇਖ, ਉਹ ਬੈਠਾ ਉਹ।" ਉਹ ਲੜਕਾ ਸੱਚਮੁੱਚ ਹੀ ਉੱਥੇ ਬੈਠਾ ਹੋਇਆ ਸੀ ਤੇ ਐਤਕੀ ਵੀ ਉਸਦੇ ਆਲੇ ਦੁਆਲੇ ਉਸਦੇ ਦੋਸਤਾਂ ਤੇ ਪ੍ਰਸ਼ੰਸਕਾਂ ਦੀ ਭੀੜ ਲੱਗੀ ਹੋਈ ਸੀ। ਸਿਮਰਨ ਨੇ ਉਸ ਪਾਸੇ ਨੂੰ ਵੇਖਿਆ ਤੇ ਇੱਕ ਵਾਰ ਫਿਰ ਤੋਂ ਉਸਦੇ ਦਿਲ ਦੀ ਧੜਕਣ ਬੇਕਾਬੂ ਜਿਹੀ ਹੋ ਗਈ ਸੀ। ਉਸਨੇ ਜਾਂਦੇ ਆਪਣੀਆਂ ਨਜ਼ਰਾਂ ਉਸ ਲੜਕੇ ਪਾਸੋਂ ਹਟਾ ਲਈਆਂ। ਸੂਰਤ ਤਾਂ ਖੈਰ ਉਸਨੂੰ ਹਲੇ ਵੀ ਚੰਗੀ ਤਰ੍ਹਾਂ ਨਹੀਂ ਸੀ ਵਿਖੀ, ਪਰ ਉਸਦੇ ਚਮਕਦੇ ਗੋਰੇ ਰੰਗ ਨੇ ਸਿਮਰਨ ਨੂੰ ਉਸ ਪਾਸਿਓਂ ਵੇਖਣ ਤੋਂ ਜਿਵੇਂ ਵਰਜ ਜਿਹੇ ਦਿੱਤਾ ਸੀ। ਉਸ ਨੂੰ ਮੁੜ ਤੋਂ ਆਪਣੇ ਸਾਵਲੇ ਰੰਗ ਦਾ ਅਹਿਸਾਸ ਹੋਣ ਲੱਗਾ ਸੀ। ਉਸ ਨੂੰ ਆਪਣੀ ਪ੍ਰੀਤ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੁੰਦੀ ਦਿਸ ਰਹੀ ਸੀ। ਕੀ ਇਹ ਕਦੇ ਮੈਨੂੰ ਨਜ਼ਰ ਭਰ ਕੇ ਵੇਖੇਗਾ ਵੀ? ਉਸ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਸਨ। ਇੱਕ ਅਜੀਬ ਜਿਹੀ ਕਸ਼ਮਕਸ਼ ਸੀ, ਇੱਕ ਅਜੀਬ ਜਿਹੀ ਅਸੁਰੱਖਿਆ ਦੀ ਭਾਵਨਾ ਸੀ, ਜਿਸ ਤੋਂ ਕਿ ਉਸਨੇ ਆਉਂਦੇ ਵਕਤਾਂ ਵਿੱਚ ਪਾਰ ਉਤਰਨਾ ਸੀ। ਸਿਮਰਨ ਹਲੇ ਆਪਣੇ ਅੰਦਰ ਦੀ ਭਾਵਾਂ ਦੀ ਜੰਗ ਨਾਲ ਲੜ ਹੀ ਰਹੀ ਸੀ ਕਿ ਸੁੱਖ ਉਸ ਨੂੰ ਖਿੱਚਦੀ ਹੋਈ ਹੇਠਾਂ ਪਾਰਕ ਵਿੱਚ ਲੈ ਗਈ। ਦੋਵੇਂ ਜਣੀਆਂ ਦੂਰੋਂ ਹੀ ਉਸ ਮੁੰਡੇ ਆਕਾਸ਼ਦੀਪ ਤੇ ਉਸਦੇ ਆਲੇ ਦੁਆਲੇ ਉਮੜੀ ਭੀੜ ਨੂੰ ਵੇਖਦੀਆਂ ਰਹੀਆਂ। ਹਾਏ, ਜੇ ਇੰਨੀ ਭੀੜ ਲੱਗੀ ਏ ਤਾਂ ਮੁੰਡਾ ਤਾਂ ਸੋਹਣਾ ਹੀ ਹੋਊ। ਵੇਖ ਤਾਂ ਕਿੰਨੀਆਂ ਕੁੜੀਆਂ ਖੜੀਆਂ ਨੇ ਉਹਦੇ ਆਲੇ ਦੁਆਲੇ। ਸੁੱਖ ਸਿਮਰਨ ਨੂੰ ਹੁੱਜ ਜਿਹੀ ਮਾਰਦੀ ਬੋਲੀ, ਪਰ ਸਿਮਰਨ ਨੂੰ ਤਾਂ ਜਿਵੇਂ ਕੁਝ ਸੁਣਿਆ ਹੀ ਨਹੀਂ ਸੀ। ਉਹ ਤਾਂ ਬਸ ਉਸ ਮੁੰਡੇ ਦੀ ਇੱਕ ਝਲਕ ਲੈਣ ਖਾਤਰ ਬੇਤਾਬ ਹੋਈ ਖੜੀ ਸੀ, ਪਰ ਉਸ ਦੇ ਆਲੇ ਦੁਆਲੇ ਦਾ ਝੁਰਮਟ ਇਸ ਕਦਰ ਵਿਉਂਤਿਆ ਹੋਇਆ ਸੀ ਕਿ ਉਸ ਦੀ ਨਿਗਾਹ ਆਪਣੀ ਮਨ ਇੱਛਤ ਝਲਕ ਨੂੰ ਛੇਤੀ ਹਾਸਲ ਨਹੀਂ ਸੀ ਕਰ ਪਾ ਰਹੀ। ਚੱਲ ਆ, ਅੱਗੇ ਚੱਲ ਕੇ ਦੇਖਦੇ ਹਾਂ। ਸੁੱਖ ਤੇ ਸਿਮਰਨ ਭੀੜ ਵੱਲ ਨੂੰ ਥੋੜਾ ਅੱਗੇ ਵਧੀਆਂ ਤਾਂ ਤਿੰਨ ਚਾਰ ਕੁੜੀਆਂ ਦੀ ਟੋਲੀ ਅਚਾਨਕ ਹੀ ਭੀੜ ਨੂੰ ਤਿੱਤਰ-ਬਿੱਤਰ ਕਰਦੀ ਅੱਗੇ ਜਾ ਖੜੋਈ। ਇਹ ਕੁੜੀਆਂ ਅਸਲ ਆਕਾਸ਼ ਦੀਆਂ ਵੀ ਸੀਨੀਅਰ ਸਨ। ਇਹਨਾਂ ਵਿੱਚ ਜਿਹੜੀ ਕੁੜੀ ਮੋਹਰੀ ਸੀ, ਉਸ ਦਾ ਨਾਮ ਕਾਜਲ ਸੀ ਤੇ ਬਾਕੀ ਸਭ ਉਸ ਦੀਆਂ ਸਹੇਲੀਆਂ ਹੀ ਸਨ। ਕਾਲਜ ਵਿੱਚ ਸਾਰੇ ਇਹਨਾਂ ਨੂੰ ਕਾਜਲ ਦੀਆਂ ਚਮਚੀਆਂ ਕਹਿੰਦੇ ਸਨ। ਬਾਵਜੂਦ ਇਸ ਦੇ ਇਹ ਕਾਜਲ ਦਾ ਖਹਿੜਾ ਨਹੀਂ ਸੀ ਛੱਡਦੀਆਂ, ਬਲਕਿ ਆਪਣੀ ਚਮਚਾਗਿਰੀ ਤੇ ਵੀ ਫਖਰ ਮਹਿਸੂਸ ਕਰਿਆ ਕਰਦੀਆਂ ਸਨ। ਹੁਣ ਇਹ ਕੀ ਬਲਾ ਏ? ਸੁਖਪ੍ਰੀਤ ਨੇ ਪੂਰੀ ਹੈਰਾਨੀ ਜਤਾਉਂਦੇ ਹੋਏ ਪੁੱਛਿਆ। ਪਰ ਸਿਮਰਨ ਦਾ ਧਿਆਨ ਤਾਂ ਹਲੇ ਵੀ ਆਪਣੀ ਉਸ ਅਜੀਜ਼ ਦੀ ਝਲਕ ਹਾਸਲ ਕਰਨ ਤੇ ਸੀ।
ਇੰਨੇ ਨੂੰ ਪਿੱਛੋਂ ਇੱਕ ਮੁੰਡਾ ਆ ਕੇ ਸਿਮਰਨ ਨੂੰ ਧੱਕਾ ਮਾਰਦਾ ਹੋਇਆ ਅੱਗੇ ਲੰਘ ਗਿਆ। ਉਸਨੇ ਕਾਜਲ ਦੇ ਕੰਨ ਵਿੱਚ ਹੌਲੀ ਜਿਹੀ ਕੁਝ ਕਿਹਾ ਤੇ ਕਾਜਲ ਜਦੇ ਉੱਥੋਂ ਆਕਾਸ਼ ਤੇ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ ਤੁਰ ਪਈ। ਜਾਂਦੇ ਹੋਏ ਵੀ ਸਿਮਰਨ ਆਕਾਸ਼ ਨੂੰ ਵੇਖ ਨਾ ਪਾਈ। ਉਸ ਦੀ ਪਿੱਠ ਸਿਮਰਨ ਵੱਲ ਸੀ ਤੇ ਉਹ ਭੀੜ ਵਿੱਚੋਂ ਲੰਘਦਾ ਹੋਇਆ ਅੱਗੇ ਤੁਰ ਰਿਹਾ ਸੀ। ਹਾਏ ਵੇ ਪੈ ਜੇ ਤੇਰਾ ਬੇੜਾ, ਵੇਖਦਾ ਨਹੀਂ ਅਸੀਂ ਇੱਥੇ ਖੜੀਆਂ ਹੋਈਆਂ ਆਂ। ਸੁੱਖ ਨੇ ਉਸ ਮੁੰਡੇ ਨੂੰ ਚੰਗੀ ਝਾੜ ਪਾਈ, ਪਰ ਹੁਣ ਕੀ ਫਾਇਦਾ, ਹੁਣ ਤਾਂ ਜੋ ਹੋਣਾ ਸੀ ਹੋ ਚੱਲਿਆ ਸੀ। ਸਿਮਰਨ ਬੁੱਝੇ ਜਿਹੇ ਮਨ ਨਾਲ ਆਪਣੇ ਕਮਰੇ ਵਿੱਚ ਆ ਕੇ ਲੰਮੀ ਪੈ ਗਈ। ਹੁਣ ਤਾਂ ਉਸਦਾ ਰੋਟੀ ਖਾਣ ਨੂੰ ਵੀ ਚਿੱਤ ਨਹੀਂ ਸੀ ਕਰਦਾ। ਸੁੱਖ ਨੇ ਵਾਰ-ਵਾਰ ਉਸ ਨੂੰ ਮੈਸ ਜਾਣ ਲਈ ਕਿਹਾ, ਪਰ ਸਿਮਰਨ ਸਿਰ ਦਰਦ ਦਾ ਬਹਾਨਾ ਕਰਕੇ ਲੰਮੀ ਪਈ ਰਹੀ। ਫਿਰ ਜਦ ਸੁੱਖ ਖਾਣਾ ਖਾਣ ਲਈ ਚਲੀ ਗਈ ਤਾਂ ਸਿਮਰਨ ਮੁੜ ਤੋਂ ਬਾਲਕਨੀ ਵਿੱਚ ਆ ਕੇ ਖੜ ਗਈ। ਕਾਲਜ ਦੀ ਬਿਲਡਿੰਗ ਦੀਆਂ ਟਾਮੀਆਂ ਟਾਮੀਆਂ ਜਿਹੀਆਂ ਬੱਤੀਆਂ ਜਗਣ ਲੱਗ ਪਈਆਂ ਸਨ। ਪਾਰਕ ਵਿੱਚ ਸ਼ਾਂਤੀ ਸੀ। ਕੁਝ ਕੁ ਵਿਦਿਆਰਥੀ ਹੀ ਬਸ ਟਹਿਲ ਕਦਮੀ ਕਰਦੇ ਨਜ਼ਰ ਆ ਰਹੇ ਸਨ। ਸ਼ਾਮ ਵੀ ਹੋਰ ਗਹਿਰੀ ਹੋ ਗਈ ਜਾਪਦੀ ਸੀ। ਆਸਮਾਨ ਵਿੱਚ ਧਰੁਵ ਤਾਰਾ ਆਪਣੇ ਵਜੂਦ ਦੀ ਗਵਾਹੀ ਭਰ ਰਿਹਾ ਸੀ। ਵਾਤਾਵਰਣ ਠੰਡਾ ਸੀ, ਸਕੂਨ ਭਰਿਆ ਸੀ, ਪਰ ਸਿਮਰਨ ਨੂੰ ਇਹ ਫਿਜ਼ਾ ਫਿਰ ਵੀ ਗਮਗੀਨ ਜਿਹੀ ਹੀ ਜਾਪ ਰਹੀ ਸੀ। ਅਸਲ ਗਮ ਤਾਂ ਉਸਦੇ ਅੰਦਰ ਕਿਤੇ ਸੀ ਤੇ ਪਤਾ ਨਹੀਂ ਹੁਣ ਇਹ ਗਮ ਕਿਸ ਵੇਲੇ ਉਸ ਦੀਆਂ ਅੱਖਾਂ ਥਣੀ ਦੀ ਬਾਹਰ ਨਿਕਲ ਜਾਣਾ ਸੀ। ਜੀ ਸੁਣਿਓ? ਹਾਂਜੀ ਦੱਸੋ। ਇੱਕ ਹਸੀਨ ਜਿਹਾ ਚਿਹਰਾ ਇਸ ਵਕਤ ਸਿਮਰਨ ਦੇ ਸਾਹਮਣੇ ਸੀ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਰੱਬ ਨੇ ਉਸ ਦੀ ਇੰਨੀ ਛੇਤੀ ਸੁਣ ਲਈ ਸੀ। ਆਪਣੀਆਂ ਅੱਖਾਂ ਨੂੰ ਵਾਰ-ਵਾਰ ਮਲਦੀ ਉਹ ਪਤਾ ਨਹੀਂ ਕਿੰਨੀ ਕੁ ਵਾਰੀ ਆਪਣੇ ਆਪ ਨੂੰ ਇਹ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਚੁੱਕੀ ਸੀ ਕਿ ਇਹ ਜੋ ਵੀ ਆ ਜਾਂ ਜੋ ਵੀ ਹੋ ਰਿਹਾ ਹੈ ਉਹ ਸਭ ਹਕੀਕਤ ਹੈ, ਕੋਈ ਸੁਪਨਾ ਨਹੀਂ। ਸਿਮਰਨ, ਉਹ ਸਿਮਰਨ। ਸਵੇਰੇ ਸੁੱਖ ਸਿਮਰਨ ਨੂੰ ਆਵਾਜ਼ਾਂ ਮਾਰ ਰਹੀ ਸੀ। ਸਿਮਰਨ ਗੂੜ੍ਹੀ ਨੀਂਦੇ ਸੁੱਤੀ ਪਈ ਸੀ। ਉਸ ਨੂੰ ਪਤਾ ਹੀ ਨਹੀਂ ਸੀ ਕਿ ਉਹ ਮਹਿਜ ਇੱਕ ਸੁਪਨਾ ਹੀ ਵੇਖ ਰਹੀ ਸੀ। ਸੁੱਖ, ਸੁੱਖ ਕਿੱਥੇ ਗਿਆ? ਅੱਬੜਵਾਹੀ ਜਿਹੀ ਉੱਠੀ ਸਿਮਰਨ। ਆਪਣੇ ਸੁਪਨੇ ਦੇ ਸ਼ਹਿਜ਼ਾਦੇ ਨੂੰ ਹੀ ਤਲਾਸ਼ ਰਹੀ ਸੀ। ਉਸ ਨੂੰ ਸਮਝ ਨਹੀਂ ਸੀ ਪੈ ਰਹੀ ਕਿ ਆਖਿਰ ਉਸ ਨਾਲ ਕੀ ਹੋ ਰਿਹਾ ਹੈ। ਕੌਣ ਸਿਮਰਨ ਹੈ? ਕਿਹਦੀ ਗੱਲ ਕਰ ਰਹੀ ਹੈ ਤੂੰ? ਕੋਈ ਆਇਆ ਸੀ ਕਿ ਰੂਮ ਵਿੱਚ? ਨਹੀਂ ਨਹੀਂ, ਕੁਛ ਨਹੀਂ, ਸੋ ਸੌਰੀ, ਮੈਂ ਵੀ ਨਾ ਬਸ। ਆਪਣੇ ਮੱਥੇ ਤੇ ਪੋਲਾ ਜਿਹਾ ਹੱਥ ਮਾਰਦੀ ਸਿਮਰਨ ਹੱਸਣ ਲੱਗੀ। ਸੁੱਖ ਨੂੰ ਵੀ ਅੰਦਾਜ਼ਾ ਹੋ ਗਿਆ ਕਿ ਸਿਮਰਨ ਕਿਸ ਦੀ ਗੱਲ ਪਈ ਕਰਦੀ ਆ। ਉਹ ਸਿਮਰਨ ਨੂੰ ਖਿੱਚਦੀ ਹੋਈ ਬਾਹਰ ਬਾਲਕਨੀ ਤੱਕ ਲੈ ਗਈ, ਜਿੱਥੋਂ ਕਿ ਮੁੰਡਿਆਂ ਦਾ ਹੋਸਟਲ ਸਾਫ਼ ਦਿਸ ਰਿਹਾ ਸੀ ਤੇ ਸਬੱਬ ਨਾਲ ਆਕਾਸ਼ ਦੇ ਕਮਰੇ ਦੀ ਖਿੜਕੀ ਵੀ ਖੁੱਲੀ ਸੀ। ਉਹ ਵੇਖ, ਉਹ ਆ ਉਹਦਾ ਕਮਰਾ, ਸੁੱਖ ਨੇ ਹੱਥ ਨਾਲ ਇਸ਼ਾਰਾ ਕਰਦੀ ਨੇ ਕਿਹਾ। ਸਿਮਰਨ ਹੈਰਾਨ ਸੀ ਕਿ ਸੁੱਖ ਨੂੰ ਉਸ ਮੁੰਡੇ ਦਾ ਕਮਰਾ ਕਿਵੇਂ ਪਤਾ। ਉਹ ਕਦੇ ਆਕਾਸ਼ ਦੇ ਕਮਰੇ ਵੱਲ ਵੇਖਦੀ, ਕਦੇ ਸੁੱਖ ਵੱਲ। ਸੁੱਖ ਦੇ ਚਿਹਰੇ ਤੇ ਉਸ ਨੂੰ ਇੱਕ ਅਜੀਬ ਜਿਹੀ ਸ਼ਰਾਰਤ ਝਲਕਦੀ ਨਜ਼ਰ ਆਈ।
ਕੀ ਸੋਚ ਰਹੀ ਆਂ ਵੀ ਮੈਨੂੰ ਕਿਵੇਂ ਪਤਾ ਹੈ ਕਿ ਇਹ ਕਮਰਾ ਉਸ ਮੁੰਡੇ ਦਾ ਆ? ਹਾਂ, ਮੈਨੂੰ ਤਾਂ ਮੈਡਮ ਜੀ ਹੋਰ ਵੀ ਬਹੁਤ ਕੁਝ ਪਤਾ, ਜੇ ਆਖੋ ਤਾਂ ਦੱਸ ਦਿਆਂ। ਸਿਮਰਨ ਦੀ ਹੈਰਾਨੀ ਹੁਣ ਵੱਧਦੀ ਹੀ ਜਾ ਰਹੀ ਸੀ। ਉਹ ਉਸ ਮੁੰਡੇ ਬਾਰੇ ਸਭ ਕੁਝ ਜਾਣਨ ਲਈ ਉਤਸੁਕ ਸੀ। ਹਾਂ, ਦੱਸ ਨਾ, ਕੀ ਪਤਾ ਹੈ ਤੈਨੂੰ? ਨਾ ਜੀ, ਇੰਨੀ ਛੇਤੀ ਨਹੀਂ, ਪਹਿਲਾਂ ਇਹ ਤਾਂ ਦੱਸ ਵੀ ਤੈਨੂੰ ਕਿਤੇ ਉਸ ਮੁੰਡੇ ਨਾਲ ਪਿਆਰ ਵਿਆਰ ਤਾਂ ਨਹੀਂ ਹੋ ਗਿਆ ਨਾ? ਸੁੱਖ ਹੱਸਦੀ ਹੋਈ ਸਿਮਰਨ ਨੂੰ ਸੇੜਨ ਜਿਹੀ ਲੱਗੀ। ਸਿਮਰਨ ਥੋੜਾ ਜਿਹਾ ਸ਼ਰਮਾਈ, ਪਰ ਛੇਤੀ ਗੰਭੀਰ ਹੁੰਦੀ ਹੋਈ ਉਲਟਾ ਸੁੱਖ ਨੂੰ ਹੀ ਝਿੜਕਦੀ ਹੋਈ ਕਹਿਣ ਲੱਗੀ, ਤੂੰ ਵੀ ਨਾ ਸੁੱਖ, ਕਿੱਥੋਂ ਦੀ ਗੱਲ ਕਿੱਥੇ ਲੈ ਜਾਂਦੀ ਆ? ਭਲਾ ਇਹਦੇ ਵਿੱਚ ਪਿਆਰ ਵਿਆਰ ਵਾਲੀ ਗੱਲ ਕਿੱਥੋਂ ਆ ਗਈ? ਬਾਕੀ ਜੇ ਤੂੰ ਦੱਸਣਾ ਤਾਂ ਦੱਸ, ਨਹੀਂ ਮੈਂ ਤਿਆਰ ਹੋਣ ਲਈ ਚੱਲੀ ਆ। ਉਹ ਠਹਿਰ ਜਾ ਕਮਲੀਏ, ਕਿੱਥੇ ਭੱਜੀ ਚੱਲੀ ਆ? ਹਾਲੇ ਤਾਂ ਤੈਨੂੰ ਉਸ ਮੁੰਡੇ ਦੇ ਦਰਸ਼ਨ ਵੀ ਕਰਾਉਣੇ ਨੇ। ਸੁੱਖ ਇਸ ਵਕਤ ਸਿਮਰਨ ਦੀ ਬਾਂਹ ਫੜ ਕੇ ਖੜ ਗਈ। ਸਿਮਰਨ ਉੱਥੋਂ ਭੱਜੀ ਵੀ ਜਾਵੇ ਤੇ ਰੁਕ ਕੇ ਉਸ ਮੁੰਡੇ ਦਾ ਇੰਤਜ਼ਾਰ ਵੀ ਕਰਨਾ ਚਾਹੇ। ਆਖਿਰ ਆਪਣੀ ਸਹੇਲੀ ਦੀ ਜਿੱਦ ਅੱਗੇ ਉਹ ਹਾਰ ਹੀ ਗਈ ਤੇ ਆਪਣੇ ਦਿਲ ਦੇ ਆਖੇ ਲੱਗ ਉਸ ਮੁੰਡੇ ਦੀ ਇੱਕ ਝਲਕ ਹਾਸਲ ਕਰਨ ਲਈ ਉਹ ਬਾਲਕਨੀ ਵਿੱਚ ਖੜ ਰਹੀ। ਉਹ ਦੇਖ, ਉਹ ਦੇਖ, ਆ ਗਿਆ ਉਹ। ਸੁੱਖ ਨੇ ਇਸ਼ਾਰਾ ਕਰਦੀ ਨੇ ਸਿਮਰਨ ਦਾ ਧਿਆਨ ਆਕਾਸ਼ ਦੀ ਬਾਲਕਨੀ ਵੱਲ ਵਧਾਇਆ। ਉਹ ਬਾਲਕਨੀ ਵਿੱਚ ਸੱਚਮੁੱਚ ਹੀ ਖੜਾ ਸੀ। ਨੀਲੇ ਰੰਗ ਦੀ ਸ਼ਰਟ ਪਾਈ ਤੇ ਲੱਕ ਵੱਲ ਇੱਕ ਫਿੱਕੇ ਗ੍ਰੇ ਰੰਗ ਦਾ ਤੌਲੀਆ ਲਪੇਟੇ। ਸਿਮਰਨ ਤਾਂ ਉਸ ਨੂੰ ਵੇਖ ਸ਼ਰਮਾ ਜਿਹੀ ਗਈ। ਉਸਨੇ ਚੱਜ ਨਾਲ ਉਸਦਾ ਚਿਹਰਾ ਵੀ ਨਹੀਂ ਵੇਖਿਆ ਤੇ ਮੁਸਕਰਾਉਂਦੇ ਹੀ ਆਪਣੀ ਬਾਲਕਨੀ ਤੋਂ ਅੰਦਰ ਵੱਲ ਨੂੰ ਭੱਜ ਗਈ। ਲੈ ਦੱਸ, ਸ਼ੁਦਾਈ ਨਾ ਹੋਵੇ ਤੇ ਤੂੰ ਕਮਲੀ ਆ, ਘੱਟੋ ਘੱਟ ਉਹਦਾ ਚਿਹਰਾ ਤਾਂ ਵੇਖ ਲੈਂਦੀ। ਹਾਲੇ ਤਾਂ ਉਹਨੇ ਪਿੱਠ ਪੁਆਈ ਵੀ ਨਹੀਂ ਸੀ ਕਿ ਤੂੰ ਪਹਿਲਾਂ ਹੀ ਸੰਗਦੀ ਹੋਈ ਇੱਥੇ ਘੁਰਨੇ ਵਿੱਚ ਆ ਕੇ ਬਹਿ ਗਈ। ਹੁਣ ਪਤਾ ਨਹੀਂ ਅਗਲੀ ਵਾਰ ਉਹਦੇ ਦਰਸ਼ਨ ਕਦੋਂ ਹੋਣ। ਸੁੱਖ ਸਿਮਰਨ ਦੀ ਹਰਕਤ ਲਈ ਉਸ ਨੂੰ ਡਾਂਟਦੀ ਜਾ ਰਹੀ ਸੀ, ਪਰ ਸਿਮਰਨ ਦਾ ਤਾਂ ਸਾਰਾ ਧਿਆਨ ਆਕਾਸ਼ ਦੀ ਮਿਲੀ ਇੱਕ ਝਲਕ ਤੇ ਹੀ ਸੀ। ਉਸ ਦਾ ਜੀ ਕਰਦਾ ਸੀ ਕਿ ਉਹ ਹੁਣੇ ਆਪਣੀ ਬਾਲਕਨੀ ਤੋਂ ਉੱਡ ਕੇ ਆਕਾਸ਼ ਦੀ ਬਾਲਕਨੀ ਤੱਕ ਅੱਪੜ ਜਾਵੇ, ਉਹਨੂੰ ਪਿੱਛੋਂ ਹੀ ਘੁੱਟ ਕੇ ਸੀਨੇ ਨਾਲ ਲਗਾਵੇ ਤੇ ਫਿਰ ਉਸਦੇ ਆਪਣੀ ਸ਼ਕਲ ਦੇਖਣ ਤੋਂ ਪਹਿਲਾਂ ਪਹਿਲਾਂ ਹੀ ਉੱਡ ਕੇ ਵਾਪਸ ਵੀ ਆ ਜਾਵੇ। ਹੁਣ ਕਿੱਥੇ ਗਵਾਚ ਗਈ ਮੇਰੀ ਜਾਨੇ ਮਨ? ਚੱਲ ਆ ਤਿਆਰ ਹੋਈਏ, ਪਹਿਲਾ ਲੈਕਚਰ ਵੀ ਆ, ਅੱਜ ਤਾਂ ਟਾਈਮ ਤੇ ਹੀ ਲੱਗਣਾ। ਹੱਸਦੀ ਹੋਈ ਸੁੱਖ ਹੁਣ ਅਲਮਾਰੀ ਵਿੱਚੋਂ ਆਪਣੇ ਕੱਪੜੇ ਕੱਢਣ ਲੱਗੀ। ਤਦੇ ਸਿਮਰਨ ਨੂੰ ਯਾਦ ਆਇਆ ਕਿ ਸੁੱਖ ਤਾਂ ਉਸ ਨੂੰ ਕਹਿੰਦੀ ਸੀ ਵੀ ਉਹ ਉਸ ਮੁੰਡੇ ਬਾਰੇ ਕਾਫੀ ਕੁਝ ਜਾਣ ਚੁੱਕੀ ਆ। ਉਸ ਦਾ ਜੀ ਕੀਤਾ ਕਿ ਉਹ ਸੁੱਖ ਨੂੰ ਪੁੱਛੇ ਵੀ ਉਸ ਮੁੰਡੇ ਬਾਰੇ ਕੀ ਕੀ ਜਾਣਦੀ ਆ, ਪਰ ਸੁੱਖ ਨੂੰ ਤਿਆਰ ਹੋਣ ਵਿੱਚ ਵਿਅਸਤ ਵੇਖ ਉਹ ਉਸ ਨੂੰ ਕੁਝ ਕਹਿ ਨਾ ਪਾਈ ਤੇ ਢਿੱਲਾ ਜਿਹਾ ਮੂੰਹ ਕਰਕੇ ਬਾਥਰੂਮ ਵਿੱਚ ਨਹਾਉਣ ਲਈ ਚਲੀ ਗਈ।
ਪਹਿਲੇ ਲੈਕਚਰ ਤੋਂ ਬਾਅਦ ਅਗਲਾ ਲੈਕਚਰ ਖਾਲੀ ਹੀ ਸੀ। ਦੋਵੇਂ ਸਹੇਲੀਆਂ ਥੋੜ੍ਹੀ ਗੱਪਸ਼ਪ ਕਰਨ ਲਈ ਕੈਂਟੀਨ ਵਿੱਚ ਚਲੀਆਂ ਗਈਆਂ। ਸਬੱਬ ਨਾਲ ਆਕਾਸ਼ ਵੀ ਉੱਥੇ ਹੀ ਸੀ ਤੇ ਫੇਰ ਤੋਂ ਉਸਦੇ ਦੁਆਲੇ ਦੁਆਲੇ ਇੱਕ ਵੱਡਾ ਸਾਰਾ ਝੁਰਮਟ। ਸਿਮਰਨ ਉਸ ਝੁਰਮਟ ਵਿੱਚੋਂ ਦੀ ਆਪਣੇ ਅਜੀਜ਼ ਨੂੰ ਵੇਖਣ ਦੀ ਜੱਦੋ-ਜਹਿਦ ਵਿੱਚ ਸੀ ਕਿ ਇੰਨੇ ਨੂੰ ਇੱਕ ਕੁੜੀ ਨੇ ਆ ਕੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੀ ਹੋਈ ਨੇ ਆਖਿਆ, "ਹੇ ਗਾਇਜ਼, ਪਰਸੋਂ ਰਾਤ ਨੂੰ ਇੱਕ ਰੌਕ ਪਾਰਟੀ ਕਰਨ ਦਾ ਪਲਾਨ ਹੈ। ਸੋ ਜੋ ਜੋ ਵੀ ਇਸ ਪਾਰਟੀ ਵਿੱਚ ਸ਼ਾਮਲ ਹੋਣਾ ਚਾਹੇ, ਆਪਣਾ ਨਾਮ ਮੈਨੂੰ ਨੋਟ ਕਰਵਾ ਦੇਵੇ। ਟਾਈਮ ਤੇ ਵੈਨਿਊ ਤੁਹਾਨੂੰ ਦੱਸ ਦਿੱਤਾ ਜਾਊ।" ਉਸ ਦੀ ਗੱਲ ਸੁਣ ਕੰਟੀਨ ਵਿੱਚ ਬੈਠੇ ਸਾਰੇ ਵਿਦਿਆਰਥੀ ਆਪਣੀ ਖੁਸ਼ੀ ਜ਼ਾਹਿਰ ਕਰਨ ਲੱਗੇ। ਸਿਮਰਨ ਤੇ ਸੁਖ ਜਿੱਥੇ ਬੈਠੇ ਸਨ, ਉੱਥੇ ਨਾਲ ਹੀ ਕੁਝ ਹੋਰ ਪੁਰਾਣੇ ਵਿਦਿਆਰਥੀ ਵੀ ਬੈਠੇ ਹੋਏ ਸਨ। ਉਹ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਹਨਾਂ ਦੀ ਪਾਰਟੀ ਤਾਂ ਸੱਚਮੁੱਚ ਹੀ ਬੜੀ ਐਕਸਾਈਟਿੰਗ ਹੁੰਦੀ ਆ। ਹਰ ਵਾਰ ਦੀ ਤਰ੍ਹਾਂ ਇਸ ਪਾਰਟੀ ਵਿੱਚ ਆਪਣਾ ਸਭ ਦਾ ਚਹੇਤਾ ਰੌਕ ਸਟਾਰ ਜੋ ਸ਼ਾਮਲ ਹੁੰਦਾ। ਵਿੱਚੋਂ ਹੀ ਇੱਕ ਕੁੜੀ ਕਹਿਣ ਲੱਗੀ, "ਹਾਂ ਗਾਇਸ, ਆਕਾਸ਼ ਦਾ ਤਾਂ ਮਤਲਬ ਕੋਈ ਜਵਾਬ ਨਹੀਂ। ਆਪਣੇ ਪੂਰੇ ਕਾਲਜ ਵਿੱਚ ਇੱਕੋ ਤਾਂ ਹੈ ਉਹ ਸੁਪਰਸਟਾਰ ਤੇ ਉਸਦੀ ਪਾਰਟੀ ਮਾਈਂਡ ਬਲੋਇੰਗ। ਮੈਂ ਤਾਂ ਪੱਕਾ ਜਾ ਰਹੀ ਹਾਂ। ਤੁਸੀਂ ਦੱਸੋ?" ਅੱਗੋਂ ਇਸ ਦੇ ਜਵਾਬ ਵਿੱਚ ਉਸਦੀ ਸਹੇਲੀ ਕਹਿਣ ਲੱਗੀ, "ਅਸੀਂ ਵੀ ਜਾਵਾਂਗੇ ਹੀ, ਭਲਾ ਅੱਜ ਤੱਕ ਉਹਦੀ ਕੋਈ ਪਾਰਟੀ ਮਿਸ ਕੀਤੀ ਆਪਾਂ?" ਇਸੇ ਤਰ੍ਹਾਂ ਹੱਸਦੇ ਮੁਸਕਰਾਉਂਦੇ ਹੋਏ ਸਾਰੇ ਵਿਦਿਆਰਥੀ ਆਪਸ ਵਿੱਚ ਜਾਣ ਦੀਆਂ ਸਲਾਹਾਂ ਕਰਨ ਲੱਗੇ। ਕੁਝ ਦੇਰ ਨੂੰ ਮੁੜ ਉਸੇ ਕੁੜੀ ਨੇ ਫਿਰ ਤੋਂ ਅਨਾਉਂਸ ਕੀਤਾ ਕਿ ਐਤਕੀ ਇਸ ਪਾਰਟੀ ਲਈ ਨਵੇਂ ਆਏ ਜੂਨੀਅਰ ਵਿਦਿਆਰਥੀਆਂ ਨੂੰ ਵੀ ਸੱਦਾ, ਉਹ ਜੇ ਚਾਹਣ ਤਾਂ ਉਹ ਵੀ ਆ ਕੇ ਆਪਣਾ ਨਾਂ ਲਿਖਾ ਦੇਣ। ਇਹ ਗੱਲ ਸੁਣਦੇ ਹੀ ਸੁੱਖ ਵੀ ਖੁਸ਼ੀ ਨਾਲ ਝੂਮ ਉੱਠੀ। ਉਹ ਤਾਂ ਪਹਿਲਾਂ ਹੀ ਇਸ ਪਾਰਟੀ ਵਿੱਚ ਜਾਣ ਦਾ ਮਨ ਬਣਾ ਚੁੱਕੀ ਸੀ ਤੇ 2 ਦਿਨਾਂ ਮਗਰੋਂ ਉਹ ਸਿਮਰਨ ਨੂੰ ਜਿਵੇਂ ਤਿਵੇਂ ਮਨਾ ਕੇ ਜੇ ਆਪਣੇ ਨਾਲ ਪਾਰਟੀ ਵਿੱਚ ਸ਼ਿਰਕਤ ਕਰਨ ਲਈ ਪਹੁੰਚ ਵੀ ਚੁੱਕੀ ਸੀ। "ਹੇ ਗੋਰਜਸ!" ਅਚਾਨਕ ਸਿਮਰਨ ਨੂੰ ਕਿਸੇ ਕੁੜੀ ਨੇ ਪਿੱਛੋਂ ਆਵਾਜ਼ ਮਾਰੀ। ਸਿਮਰਨ ਇੱਕਦਮ ਚੌਂਕ ਗਈ। ਉਸਨੇ ਪਿੱਛੇ ਪਲਟ ਕੇ ਵੇਖਿਆ ਤਾਂ ਕੁੜੀ ਕਾਜਲ, ਜਿਹੜੀ ਕਿ ਇੱਕ ਦਫਾ ਪਹਿਲਾਂ ਵੀ ਉਸਨੂੰ ਦਿਸ ਚੁੱਕੀ ਸੀ। "ਹਾਂਜੀ," ਸਿਮਰਨ ਨੇ ਸੰਖੇਪ ਜਿਹੇ ਕਿਹਾ ਤੇ ਉਹ ਕੁੜੀ ਕਾਜਲ ਆਪਣੀਆਂ ਹੋਰ ਸਹੇਲੀਆਂ ਨੂੰ ਬੁਲਾਉਂਦੇ ਹੀ ਕਹਿਣ ਲੱਗੀ, "Hey guys, meet the most beautiful girl of this eve." ਬਸ ਇੰਨਾ ਹੀ ਸਿਮਰਨ ਨੂੰ ਇੰਪ੍ਰੈਸ ਕਰਨ ਲਈ ਕਾਫੀ ਸੀ। ਉਹ ਸਮਝ ਗਈ ਸੀ ਕਿ ਇਸ ਪਾਰਟੀ ਵਿੱਚ ਹੁਣ ਸਿਰਫ ਉਸਦੀ ਬੇਇੱਜ਼ਤੀ ਹੀ ਹੋਣੀ ਆ। ਹਰੇਕ ਨੇ ਉਸਦੇ ਸਾਵਲੇ ਰੰਗ ਦਾ ਮਜ਼ਾਕ ਉਡਾਉਣਾ, ਕਿਉਂਕਿ ਇਸ ਪਾਰਟੀ ਵਿੱਚ ਇੱਕੋ ਇੱਕ ਸਾਵਲੇ ਰੰਗ ਦੀ ਕੁੜੀ ਸਿਮਰਨ ਹੀ ਸੀ। ਕਾਜਲ ਦੇ ਬੇਹੂਦਾ ਕਮੈਂਟ ਪਾਸ ਕਰਨ ਤੇ ਸਾਰੀਆਂ ਕੁੜੀਆਂ ਸਿਮਰਨ ਨੂੰ ਵੇਖ ਕੇ ਹੱਸਣ ਲੱਗ ਪਈਆਂ। ਸਿਮਰਨ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਈ। ਉਸਦਾ ਜੀ ਕੀਤਾ ਕਿ ਉਹ ਹੁਣੇ ਇਸ ਪਾਰਟੀ ਨੂੰ ਛੱਡ ਕੇ ਭੱਜ ਜਾਵੇ, ਪਰ ਸੁੱਖ ਉਸ ਨੂੰ ਰੋਕਦੀ ਰਹੀ। ਉਹ ਕਹਿੰਦੀ ਰਹੀ ਕਿ ਅੱਜ ਜੇ ਉਹ ਇੱਥੋਂ ਭੱਜ ਗਈ ਤਾਂ ਇਹਨਾਂ ਕੁੜੀਆਂ ਨੂੰ ਤਾਂ ਹਰ ਵਾਰ ਮਜ਼ਾਕ ਉਡਾਉਣ ਦਾ ਬਹਾਨਾ ਹੀ ਲੱਭ ਜਾਣਾ।
ਫਿਰ ਕੀ ਉਹ ਹਰ ਵਾਰ ਇਦਾਂ ਹੀ ਭੱਜਦੀ ਰਿਹਾ ਕਰੇਗੀ? ਕਦੇ ਨਾ ਕਦੇ ਤਾਂ ਉਸ ਨੂੰ ਇਹਨਾਂ ਸਾਰਿਆਂ ਨੂੰ ਜਵਾਬ ਦੇਣਾ ਹੀ ਪਊ। ਸਿਮਰਨ, ਤੂੰ ਘਬਰਾ ਨਾ, ਇਹਨਾਂ ਦਾ ਕੀ ਆ, ਇਹਨਾਂ ਦਾ ਤਾਂ ਕੰਮ ਹੀ ਇਹੀ ਆ, ਆਪੇ ਹਾਸਾ ਠੱਠਾ ਕਰਕੇ ਬਹਿ ਜਾਣਗੀਆਂ। ਤੂੰ ਚੱਲ ਆ, ਆਪਾਂ ਉੱਧਰ ਟੇਬਲ ਤੇ ਜਾ ਕੇ ਬਹਿਨੇ ਆ। ਸੁੱਖ ਸਿਮਰਨ ਨੂੰ ਸੰਭਾਲਦੀ ਹੋਈ ਕਿਸੇ ਹੋਰ ਪਾਸੇ ਲਿਜਾਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਆਪਣੇ ਆਸੇ-ਪਾਸੇ ਦੀ ਭੀੜ ਵਿੱਚ ਆਪਣੇ ਰੰਗ ਬਾਰੇ ਹੋ ਰਹੀ ਚਰਚਾ ਨਾਲ ਸਿਮਰਨ ਦਾ ਦਿਲ ਅੰਦਰੋਂ ਦੁਖੀ ਹੁੰਦਾ ਰਿਹਾ। ਜਦ ਉਸ ਤੋਂ ਹੋਰ ਬਰਦਾਸ਼ਤ ਨਾ ਹੋਇਆ ਤਾਂ ਉਹ ਅਚਾਨਚੱਕ ਹੀ ਰੋਣ ਲੱਗ ਪਈ। ਹੌਲੀ-ਹੌਲੀ ਪਾਰਟੀ ਵਿੱਚ ਮੌਜੂਦ ਹੋਰ ਵਿਦਿਆਰਥੀ ਵੀ ਭੀੜ ਵੱਲ ਉਮੜਨ ਲੱਗੇ। ਜਿਹੜੇ ਤਾਂ ਸਿਮਰਨ ਨਾਲ ਹਮਦਰਦੀ ਰੱਖਦੇ ਸਨ, ਉਹ ਇੱਕ ਪਾਸੇ ਹੋ ਗਏ ਤੇ ਜਿਹੜੇ ਆਪਣੇ ਆਪ ਨੂੰ ਹੀ ਸ਼੍ਰੇਸ਼ਠ ਮੰਨਦੇ ਸਨ, ਉਹ ਇੱਕ ਪਾਸੇ। ਫਿਰ ਕੁਝ ਹੀ ਪਲਾਂ ਵਿੱਚ ਪਾਰਟੀ ਵਿੱਚ ਦੋ ਧਿਰਾਂ ਬਣ ਗਈਆਂ। ਗੱਲ ਸੀਨੀਅਰ ਤੇ ਜੂਨੀਅਰ ਦੇ ਹੱਕਾਂ ਤੱਕ ਪਹੁੰਚ ਗਈ। ਜੂਨੀਅਰ ਸੀਨੀਅਰ ਸਟੂਡੈਂਟਸ ਤੇ ਇਲਜ਼ਾਮ ਲਗਾਉਣ ਲੱਗੇ ਕਿ ਇਹ ਸਾਡੀ ਰੈਗਿੰਗ ਕਰ ਰਹੇ ਹਨ, ਜਦਕਿ ਸੀਨੀਅਰ ਸਟੂਡੈਂਟ ਰੈਗਿੰਗ ਨੂੰ ਆਪਣਾ ਹੱਕ ਦੱਸਦੇ ਹੋਏ ਕਹਿਣ ਲੱਗੇ ਕਿ ਭਲਾ ਇਹਦੇ ਵਿੱਚ ਕੀ ਗਲਤ ਆ, ਇਹ ਤਾਂ ਹਰੇਕ ਜਗ੍ਹਾ ਹੀ ਹੁੰਦਾ। ਦੇਖੋ ਮੈਡਮ ਜੀ, ਸਿਮਰਨ ਸਾਡੀ ਕਲਾਸ ਦੀ ਕੁੜੀ ਆ ਤੇ ਅਸੀਂ ਆਪਣੀ ਕਲਾਸ ਫੈਲੋ ਨਾਲ ਹੋ ਰਹੀ ਇਹ ਜ਼ਿਆਦਤੀ ਬਰਦਾਸ਼ਤ ਨਹੀਂ ਕਰਾਂਗੇ। ਸਿਮਰਨ ਦੀ ਕਲਾਸ ਦਾ ਇੱਕ ਮੁੰਡਾ, ਜੋ ਕਿ ਕਲਾਸ ਦਾ ਮਨੀਟਰ ਵੀ ਸੀ, ਅੱਗੇ ਆਇਆ। ਉਸਨੇ ਕਾਜਲ ਨੂੰ ਉਸਨੇ ਸਿਮਰਨ ਨਾਲ ਕੀਤੀ ਬਦਸਲੂਕੀ ਦੇ ਬਦਲੇ ਖੂਬ ਖਰੀ ਖੋਟੀ ਵੀ ਸੁਣਾਈ, ਜਿਸ ਨਾਲ ਮਾਮਲਾ ਹੋਰ ਵੀ ਭਖ ਗਿਆ। ਸੀਨੀਅਰ ਸਟੂਡੈਂਟਸ ਵਿੱਚੋਂ ਕੁਝ ਮੁੰਡੇ ਆ ਕੇ ਉਸ ਮਨੀਟਰ ਮੁੰਡੇ ਨਾਲ ਤੂੰ ਤੜਾਕ ਕਰਨ ਲੱਗੇ। ਨਹੀਂ, ਤੂੰ ਹੁੰਨਾ ਕੌਣ ਆ ਸਾਡੇ ਨਾਲ ਇਦਾਂ ਗੱਲ ਕਰਨ ਵਾਲਾ? ਅਸੀਂ ਇਹ ਸੀਨੀਅਰ ਆ, ਸੀਨੀਅਰ, ਤੇ ਆ ਜਿਹਦੇ ਪਿੱਛੇ ਤੂੰ ਗੁੱਸੇ ਨਾਲ ਲਾਲ ਪੀਲਾ ਹੋਇਆ ਫਿਰਦਾ, ਇਹ ਲੱਗਦੀ ਕੀ ਆ ਤੇਰੀ ਗਰਲਫ੍ਰੈਂਡ ਆ? ਆਖਰ ਹੈ ਕੀ ਇਹਦੇ ਵਿੱਚ? ਨਾ ਸ਼ਕਲ ਨਾ ਅਕਲ, ਮਾੜਾ ਜਿਹਾ ਕੁਝ ਕਿਹਾ ਨਹੀਂ, ਵੇਖ ਕਿਵੇਂ ਡੁਸਕਣ ਲੱਗ ਪਈ। ਹਾ। ਸਾਰੇ ਉਹਨਾਂ ਸੀਨੀਅਰ ਮੁੰਡਿਆਂ ਦੇ ਪਿੱਛੇ ਪਿੱਛੇ ਹੱਸਦੇ ਰਹੇ। ਉਹਨਾਂ ਨੂੰ ਇੱਕ ਕੜਕਵੀਂ ਜਿਹੀ ਆਵਾਜ਼ ਸਾਰਿਆਂ ਦੇ ਕੰਨੀਂ ਪਈ। ਇਹ ਆਕਾਸ਼ ਸੀ। ਸਭ ਉਸ ਨੂੰ ਹੈਰਤ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸਨ। ਉਹ ਇਸ ਵਕਤ ਕਾਫੀ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਕਾਜਲ ਵੱਲ ਵੀ ਉਸਨੇ ਘੂਰੀ ਵੱਟ ਕੇ ਹੀ ਵੇਖਿਆ ਸੀ। ਉਹ ਸਿਮਰਨ ਦੇ ਕੋਲ ਆਇਆ ਤੇ ਉਸ ਦਾ ਹੱਥ ਫੜ ਕੇ ਖੜਾ ਹੋ ਗਿਆ। ਸਿਮਰਨ ਹਲੇ ਵੀ ਰੋਈ ਹੀ ਜਾ ਰਹੀ ਸੀ। ਤੁਸੀਂ ਪਲੀਜ਼ ਰੋਵੋ ਨਾ, ਆਹ ਲਓ ਰੁਮਾਲ। ਆਪਣੀ ਜੇਬ ਵਿੱਚੋਂ ਰੁਮਾਲ ਕੱਢਦਾ ਹੋਇਆ ਆਕਾਸ਼ ਸਿਮਰਨ ਨੂੰ ਬੇਹੱਦ ਮੋਹ ਭਰੀਆਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।